ਗੱਬਰ ਨੌਜਵਾਨ।
ਲਓ ਗੱਬਰ, ਗੱਬਰ, ਗੱਬਰ ਆ ਗਿਆ ਓਏ, ਗੱਬਰ is back. ਗੱਡੇ ਦੇ ਜੱਫੇ ਤੋਂ ਖੁਸ਼ ਹੋ ਕੇ ਰੈਂਪੀ ਦੇ ਫਾਦਰ ਸਾਹਿਬ ਬਲਕਰਨ ਸਿੰਘ ਜੀ ਢਿੱਲੋਂ ਨਾਮ ਦੋ ਸੌ, ਗੁਰਸੇਵਕ ਬਰਾੜ ਕੈਨੇਡਾ ਵਾਲਾ ਕਹਿੰਦਾ ਪੰਜ ਸੌ ਆਪਣਾ ਪਾ ਲਿਓ। ਬੱਲੇ ਬੱਲੇ, ਇੱਥੇ ਰੱਖ। ਉਹ ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ।
ਸਮਾਨ ਬਜ਼ੁਰਗ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੀਰੋ। ਫਿੱਡਾ ਭੁੱਲਰ, ਇਹ ਆ ਭੁੱਲਰ ਗੰਗਾਨਗਰ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਸੁਖਮਨਾ ਪੁੱਠੀ ਕੈਂਚੀ ਪੁੱਠੀ।
ਪ੍ਰੀਤ ਸਿੰਘ ਜੀ ਬਰਾੜ ਤੇ ਗੁਲਾਬ ਸਿੰਘ ਜੀ ਬਰਾੜ ਆ ਕਹਿੰਦੇ ਵੀ ਅਯਾਲਕੀ ਦਾ ਹਰ ਜਾਪਾ ਪੰਜ ਸੌ ਦਾ ਹੋਵੇਗਾ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਦੁੱਲੇ ਦੀ ਪੈ ਗਈ ਆ।
ਦੁੱਲੇ ਦੀ ਪੈ ਗਈ ਹੈ, ਦੁੱਲੇ ਦੀ ਪੈ ਗਈ ਹੈ। ਆ ਬੇਰ ਵਾਲੀਆ ਸੁਖਮਨ ਸਿਰਾ ਕਰ ਗਿਆ, ਬੇਰ ਵਾਲੀਆ ਸੁਖਮਨ ਪਾ ਗਿਆ ਪੁੱਠੀ, ਕਰਾ ਗਿਆ ਬੱਲੇ ਬੱਲੇ। ਆਓ ਨੰਬਰ ਜਾਫੀਆਂ ਦਾ ਗਿਆਰਾਂ ਸੌ ਰੁਪਿਆ ਸਾਡਾ ਦੋਦੇ ਵਾਲਾ ਭਰਾ ਅਮਨ ਬਾਈ ਦੋਦੇ ਵਾਲਾ। ਅਮਨ ਦੋਦਾ।
ਉਧਰਲੇ ਪਾਸੇ
ਸੰਦੀਪ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਅੰਦਰ। ਹੁਣ ਚਾਰ ਆ ਤੇ ਚਾਰੇ ਕਹਿੰਦੇ ਤਿਆਰ ਆ। ਕਿਹੜਾ ਬੱਲੇ ਬੱਲੇ ਕਰਾਉਂਦਾ ਆ। ਇੱਕ ਕੰਨੀ ਬੇਰ ਵਾਲੀਆਂ ਜੱਟਾਂ ਕਹਿੰਦੇ ਆਹ ਚੜਾਈ ਅੱਤ ਦੀ ਹੈ ਕਹਿੰਦੇ ਖੇਡ ਮੈਦਾਨਾਂ ਦੇ ਅੰਦਰ। ਬੇਰ ਵਾਲੀਆ ਸੁਖਮਨ ਤੇ ਸੰਦੀਪ। ਏ ਬੱਲੇ ਬੱਲੇ ਬੱਲੇ, ਇੱਥੇ ਰੱਖ, ਇੱਥੇ ਰੱਖ ਟੱਪਾ ਤਾਂ।
ਬਾਬਾ ਕਹਿੰਦੇ ਗੁਰਮੁਖ ਦਾ ਸਪੋਰਟਸ ਕਲੱਬ ਵਾਲੇ ਭਰਾਵਾਂ ਨੂੰ ਵਧਾਈ ਹੈ। ਅੱਜ ਦੇ ਮੇਲੇ ਤੇ ਵੱਡੇ ਵੱਡੇ ਮੱਲ ਪੁੱਜੇ, ਵੱਡੀਆਂ ਟੱਕਰਾਂ ਹੋਈਆਂ ਮੇਰੇ ਮਿੱਤਰੋ। ਲਓ ਗੱਬਰ ਦੀ ਰੇਡ ਹੈ ਬੇਰਾਂ ਵਾਲੀਆ। ਹੁਣ ਮੌਕਾ ਅੱਜ ਬੈਸਟ ਬਣਨਾ ਤੇ ਗੱਲ ਟਿਕਾਣੇ ਲੱਗਣੀ ਹੈ। ਸੁਖਮਨ ਤੇ ਗੱਬਰ। ਆਓ ਹਰਵਿੰਦਰ ਅਲੀ ਕਾਲੇ ਦਾ ਯਾਰ, ਇਹ ਆ ਸੁਖਮਨ ਬੇਰ ਵਾਲੀਆ।
ਲਓ ਸਾਹਮਣੇ ਬੇਰ ਵਾਲੀਆਂ।